Forest complex sector ਅਠਾਸੀ Mohali ਵਿਖੇ I F S ਉੱਨੀ ਸੌ ਚੁਰਾਨਵੇਂ ਬੈਚ ਦੇ ਧਰਮਿੰਦਰ ਸ਼ਰਮਾ ਨੇ Principal Chief Conservator of Forest ਅਤੇ Head of Forest Force Punjab ਦਾ ਅਹੁਦਾ ਸਾਂਭਿਆ ਤੇ ਮੀਡੀਆ ਨੂੰ ਕੀਤਾ ਸੰਬੋਧਨ।
ਨਮਸਕਾਰ ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇੱਥੇ ਆਏ। ਮੈਂ ਅੱਜ ਕਾਰਜਭਾਰ ਸੰਭਾਲਿਆ ਜੀ ਪ੍ਰਧਾਨ ਮੁੱਖ ਮੁੱਖ ਵਣਪਾਲ ਪੰਜਾਬ, ਪੀਸੀਸੀਐਫ ਪੰਜਾਬ ਦਾ, ਜੋ ਕਿ ਹੈੱਡ ਆਫ ਡਿਪਾਰਟਮੈਂਟ ਫੋਰੈਸਟ ਤੇ ਵਾਈਲਡ ਲਾਈਫ ਡਿਪਾਰਟਮੈਂਟ ਦੇ ਹੁੰਦੇ ਆ ਪੀਸੀਸੀਐਫ। ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ, ਜਿਹੜੇ ਸਾਡੇ ਮਾਨਯੋਗ ਵਣ ਤੇ ਜੰਗਲੀ ਜੀਵ ਮੰਤਰੀ ਨੇ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਦਾ, ਭਗਵੰਤ ਮਾਨ ਜੀ ਸਾਹਿਬ ਦਾ, ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਲੋਕਾਂ ਦੀ ਸੇਵਾ ਇਸ ਮਾਧਿਅਮ ਨਾਲ, ਗਰੀਨਰੀ ਦੇ ਮਾਧਿਅਮ ਨਾਲ, ਰੁੱਖਾਂ ਦੇ ਮਾਧਿਅਮ ਨਾਲ, ਇੱਕ ਤਾਜ਼ੀ ਹਵਾ ਦੇ ਮਾਧਿਅਮ ਨਾਲ ਕਰ ਸਕਾਂ। ਸੋ ਕੋਸ਼ਿਸ਼ ਸਾਡੀ ਇਹੀ ਹੋਏਗੀ, ਮੇਰੀ ਔਰ ਮੇਰੀ ਟੀਮ ਦੀ ਕੋਸ਼ਿਸ਼ ਇਹ ਹੋਏਗੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਗਰੀਨਰੀ ਪੰਜਾਬ 'ਚ ਲਗਾਈਏ ਔਰ ਜਿਹੜਾ ਵਾਤਾਵਰਨ ਸਾਡਾ ਦੂਸ਼ਿਤ ਹੋਇਆ, ਉਹਨੂੰ ਜਿੰਨਾ ਅਸੀਂ ਸਾਫ਼ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ ਰੁੱਖਾਂ ਦੇ ਮਾਧਿਅਮ ਨਾਲ ਤੇ ਹੋਰ ਜਿਹੜੇ ਸਾਡੇ ਪ੍ਰੋਜੈਕਟਸ ਹੈ ਉਹਨਾਂ ਦੇ ਮਾਧਿਅਮ ਨਾਲ। ਤੇ ਅਸੀਂ ਇੱਕ ਨਵਾਂ ਪ੍ਰੋਜੈਕਟ ਵੀ ਬਹੁਤ ਛੇਤੀ, ਜਾਇਕਾ ਪ੍ਰੋਜੈਕਟ, ਜਿਹੜਾ ਜਾਪਾਨ ਗਵਰਨਮੈਂਟ ਦੀ ਮਦਦ ਨਾਲ ਤੇ ਭਾਰਤ ਸਰਕਾਰ ਦੀ ਮਦਦ ਨਾਲ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਅਸੀਂ ਕਿਸਾਨਾਂ ਨੂੰ ਸਪੋਰਟ ਕਰਨ ਜਾ ਰਹੇ ਹਾਂ ਤੇ ਈਕੋ ਟੂਰਿਜ਼ਮ ਦੇ ਮਾਧਿਅਮ ਨਾਲ ਲੋਕਲ ਲੋਕਲ ਲੋਕਾਂ ਨੂੰ, ਜਿਹੜੇ ਉੱਥੇ ਵਸਨੀਕ ਨੇ, ਉਹਨਾਂ ਨੂੰ ਇਨਵੋਲਵ ਕਰਕੇ ਤੇ ਕੋਈ ਨਾ ਕੋਈ ਇੰਪਲੋਇਮੈਂਟ ਦੇ ਸਾਧਨ ਲੋਕਲ ਲੈਵਲ 'ਤੇ ਅਸੀਂ ਕਰਾਂਗੇ। ਔਰ ਇਹਦੇ ਨਾਲ ਨਾਲ ਜਿਹੜੇ ਸਾਡੀ ਵੈਟਲੈਂਡਸ ਹੈ, ਜਿਸ ਤਰ੍ਹਾਂ ਸਾਡੇ ਪੌਂਡਸ ਹੈ ਜਾਂ ਹੋਰ ਜਿੱਥੇ ਪੰਛੀ ਆਉਂਦੇ ਹੈ ਮਾਈਗ੍ਰੇਟਰੀ, ਉਸ ਤਰ੍ਹਾਂ ਦੇ ਵੈਟਲੈਂਡਸ ਹੈਗੇ, ਹਰੀਕੇ ਹੋ ਗਿਆ ਜਾਂ ਹੋਰ ਵੈਟਲੈਂਡਸ ਹੋ ਗਏ, ਉਹਨਾਂ ਦੀ ਸਾਫ਼ ਸਫਾਈ ਦਾ ਵੀ ਇਹਦੇ 'ਚ ਪ੍ਰੋਵੀਜ਼ਨ ਪ੍ਰੋਜੈਕਟ 'ਚ ਹੋਵੇਗਾ। ਸੋ ਮੈਂ ਇੱਕ ਵਾਰ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਨੂੰ ਇੱਥੇ ਇਸ ਸੀਟ 'ਤੇ ਬਿਠਾ ਕੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ।
ਸਰ, ਪੌਦਿਆਂ ਨੂੰ ਲਗਾਉਣ ਦੇ ਲਈ ਮੈਸੇਜ क्या ਦੇਣਾ ਚਾਹੋਗੇ ਪਬਲਿਕ ਨੂੰ?
ਧੰਨਵਾਦ। ਹਾਂਜੀ,
क्या ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਪੌਦਿਆਂ ਦੇ ਬਾਰੇ ਵਿੱਚ?
ਪਬਲਿਕ ਨੂੰ ਤਾਂ ਇਹੀ ਮੈਸੇਜ ਹੈ ਕਿ ਜਿੱਥੇ ਕਿਤੇ ਤੁਹਾਡੇ ਕੋਲ ਖਾਲੀ ਜਗ੍ਹਾ ਪਈ ਹੈ, ਤੁਸੀਂ ਉੱਥੇ ਰੁੱਖ ਲਗਾਓ। ਰੁੱਖ ਸਾਡੇ ਜਿਹੜੇ ਹੈ ਦੋ ਸੌ, ਸਵਾ ਦੋ ਸੌ ਜਾਂ ਢਾਈ ਸੌ ਨਰਸਰੀਆਂ ਦੇ ਆਸ-ਪਾਸ ਸਾਡੇ ਕੋਲ ਹੈਗੀਆਂ ਪੰਜਾਬ ਦੇ ਵਿੱਚ। ਉੱਥੋਂ ਤੁਸੀਂ ਪੌਦੇ ਲੈ ਕੇ ਤੇ ਲਗਾ ਸਕਦੇ ਹੋ। ਬਹੁਤ ਘੱਟ ਰੇਟ 'ਤੇ ਪੌਦੇ ਉਪਲਬਧ ਨੇ। ਜਿਹੜਾ ਪੌਦਾ ਤੁਹਾਨੂੰ ਪੰਜਾਹ ਸੌ ਰੁਪਏ ਦਾ ਬਾਹਰ ਪ੍ਰਾਈਵੇਟ ਨਰਸਰੀ 'ਚ ਮਿਲਦਾ, ਉਹ ਤੁਹਾਨੂੰ ਦਸ ਬਾਰਾਂ ਵੀਹ ਰੁਪਏ ਦੇ ਵਿੱਚ ਪ੍ਰਾਈਵੇਟ ਸਾਡੀ ਨਰਸਰੀ ਤੋਂ ਮਿਲਦਾ। ਅਤੇ ਜਿੱਥੇ ਕਿਤੇ ਖਾਲੀ ਜਗ੍ਹਾ ਜ਼ਰੂਰ ਲਗਾਓ। ਤੁਹਾਨੂੰ ਕੋਈ ਟੈਕਨੀਕਲ ਸਹਾਇਤਾ ਚਾਹੀਦੀ ਹੈ, ਮਦਦ ਚਾਹੀਦੀ, ਉਹ ਅਸੀਂ ਕਰਾਂਗੇ, ਬੂਟੇ ਅਸੀਂ ਉਪਲਬਧ ਕਰਾਵਾਂਗੇ। ਆਉਣ ਵਾਲੇ ਜਿਹੜਾ ਸਾਡਾ ਸੀਜ਼ਨ ਹੈਗਾ, ਮੌਨਸੂਨ ਸੀਜ਼ਨ, ਜਿਹੜਾ ਜੁਲਾਈ ਤੋਂ ਸ਼ੁਰੂ ਹੋਣਾ, ਉਦੋਂ ਅਸੀਂ ਇੱਕ ਵਨ ਮਹੋਤਸਵ ਦਾ ਵੀ ਉਪਰਾਲਾ ਕਰਾਂਗੇ ਔਰ ਲੋਕਾਂ ਨੂੰ ਅਪੀਲ ਕਰਾਂਗੇ ਵੀ ਜ਼ਿਆਦਾ ਤੋਂ ਜ਼ਿਆਦਾ ਗ੍ਰੀਨਰੀ ਆਪਣੇ ਆਲੇ ਦੁਆਲੇ ਜਿੱਥੇ ਕਿਤੇ ਜਗ੍ਹਾ ਮਿਲੇ, ਉੱਥੇ ਲਗਾਉਣ।